ਮਾੜਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ ਸੰਕੇਤ। ਨੰਬਰ ਇੱਕ, ਜੇਕਰ ਤੁਹਾਡੇ ਘਰ ਵਿੱਚ ਲਾਇਆ ਤੁਲਸੀ ਦਾ ਬੂਟਾ ਆਪਣੇ ਆਪ ਸੁੱਕਣ ਲੱਗ ਜਾਂਦਾ ਹੈ, ਇਸ ਦਾ ਮਤਲਬ ਹੈ ਕਿ ਜਲਦੀ ਹੀ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪਵੇਗਾ। ਨੰਬਰ ਦੋ, ਜੇਕਰ ਤੁਹਾਡੇ ਘਰ ਵਿੱਚ ਸ਼ੀਸ਼ਾ ਵਾਰ-ਵਾਰ ਟੁੱਟਦਾ ਹੈ ਤਾਂ ਇਹ ਤੁਹਾਡੇ ਰਾਹ ਵਿੱਚ ਆਉਣ ਵਾਲੀ ਇੱਕ ਵੱਡੀ ਸਮੱਸਿਆ ਦਾ ਸੰਕੇਤ ਹੋ ਸਕਦਾ ਹੈ। ਤੁਹਾਨੂੰ ਕਿਸੇ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਸੋਨਾ ਗਵਾ ਦਿੰਦੇ ਹੋ ਤਾਂ ਇਹ ਵੀ ਇੱਕ ਚੰਗਾ ਸੰਕੇਤ ਨਹੀਂ ਮੰਨਿਆ ਜਾਂਦਾ। ਇਹ ਘਰ ਵਿੱਚ ਆਰਥਿਕ ਸੰਕਟ ਦਾ ਆਉਣ ਵਾਲਾ ਸੰਕੇਤ ਹੈ। ਨੰਬਰ ਚਾਰ, ਜੇਕਰ ਪੂਜਾ ਕਰਦੇ ਸਮੇਂ ਦੀਵਾ ਵਾਰ-ਵਾਰ ਬੁਝਦਾ ਹੈ ਤਾਂ ਇਹ ਇੱਕ ਵੱਡੀ ਤਬਾਹੀ ਨੂੰ ਦਰਸਾਉਂਦਾ ਹੈ। ਨੰਬਰ ਪੰਜ, ਕਈ ਵਾਰ ਬਿੱਲੀਆਂ ਜਾਂ ਕੁੱਤੇ ਸਾਡੇ ਘਰ ਦੇ ਆਲੇ-ਦੁਆਲੇ ਵਾਰ-ਵਾਰ ਆਉਂਦੇ ਹਨ, ਜਿਸ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਇਹ ਭਵਿੱਖ ਦੇ ਬੁਰੇ ਸੰਕੇਤਾਂ ਨੂੰ ਦਰਸਾਉਂਦਾ ਹੈ। ਨੰਬਰ ਛੇ, ਜੇਕਰ ਕਿਸੇ ਦੇ ਘਰ ਵਿੱਚ ਪਿੱਪਲ ਦਾ ਦਰਖਤ ਉੱਗਦਾ ਹੈ ਤਾਂ ਉਹ ਘਰ ਲਈ ਅਸ਼ੁਭ ਹੋ ਸਕਦਾ ਹੈ। ਨੰਬਰ ਸੱਤ, ਗੈਸ ਤੇ ਉਬਲਦੇ ਸਮੇਂ ਜਾਂ ਗਲਾਸ ਛੱਡਣ ਤੋਂ ਬਾਅਦ ਦੁੱਧ ਡਿੱਗ ਜਾਵੇ ਤਾਂ ਇਹ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਅੱਠ, ਜੇਕਰ ਤੁਹਾਡੇ ਹੱਥ ਤੋਂ ਸਰ੍ਹੋਂ ਦਾ ਤੇਲ ਡਿੱਗਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਸ਼ਨੀਦੇਵ ਤੁਹਾਡੇ ਤੋਂ ਨਾਰਾਜ਼ ਹਨ। ਹੱਥ ਤੋਂ ਤੇਲ ਡਿੱਗਣ ਦਾ ਮਤਲਬ ਹੈ ਕਿ ਵਿਅਕਤੀ ਨੂੰ ਜੀਵਨ ਵਿੱਚ ਧਨ ਦਾ ਨੁਕਸਾਨ ਹੋ ਸਕਦਾ ਹੈ। ਨੰਬਰ ਨੌਂ, ਲੂਣ ਦਾ ਸੰਬੰਧ ਸਿਰਫ ਸਵਾਦ ਨਾਲ ਹੀ ਨਹੀਂ, ਸਗੋਂ ਤੁਹਾਡੀ ਚੰਗੀ ਕਿਸਮਤ ਨਾਲ ਵੀ ਹੈ। ਅਜਿਹੀ ਸਥਿਤੀ 'ਚ ਨਮਕ ਦਾ ਡਿੱਗਣਾ ਅਸ਼ੁਭ ਸੰਕੇਤ ਦਿੰਦਾ ਹੈ। ਇਹ ਜੀਵਨ ਵਿੱਚ ਆਉਣ ਵਾਲੀਆਂ ਮੁਸੀਬਤਾਂ ਨੂੰ ਵੀ ਦਰਸਾਉਂਦਾ ਹੈ। ਨੰਬਰ ਦਸ, ਜੇਕਰ ਵਾਰ-ਵਾਰ ਤੁਹਾਡੇ ਸਾਹਮਣੇ ਕੱਚ ਟੁੱਟ ਰਿਹਾ ਹੈ ਤਾਂ ਇਹ ਵੀ ਆਉਣ ਵਾਲੀਆਂ ਪਰੇਸ਼ਾਨੀਆਂ ਦਾ ਇੱਕ ਸੰਕੇਤ ਹੋ ਸਕਦਾ।